ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਭਾਰਤੀ ਦਰਸ਼ਨ ਦੀਆਂ ਵਿਸ਼ੇਸ਼ਤਾਵਾਂ। ਪਹਿਲੇ ਭਾਗ ਵਿੱਚ ਆਪਾਂ ਇਸ ਦੇ ਆਦਰਸ਼ਵਾਦੀ ਅਤੇ ਅਧਿਆਤਮਿਕ ਪੱਖ ਜੋ ਵਿਸ਼ੇਸ਼ਤਾ ਉਸ ਤੇ ਗੱਲ ਕੀਤੀ ਸੀ। ਅੱਜ ਆਪਾਂ ਥੋੜਾ ਅੱਗੇ ਗੱਲ ਕਰਦੇ ਹਾਂ। ਅਸੀਂ ਇੰਡੀਅਨ ਫਿਲਾਸਫੀ ਦੇ ਜਿਹੜੇ ਸੇਲੀਐਂਟ ਫੀਚਰਸ ਦੀ ਅਗਰ ਗੱਲ ਕਰੀਏ ਤਾਂ ਇਹ ਦੁੱਖਾਂ ਅਤੇ ਕਸ਼ਟਾਂ ਦਾ ਖਾਤਮਾ। ਹੁਣ ਭਾਰਤੀ ਦਰਸ਼ਨ ਲਈ ਮਨੁੱਖ ਦਾ ਸੁਖੀ ਅਤੇ ਸ਼ਾਂਤ ਜੀਵਨ ਇੱਕ ਉਦੇਸ਼ ਰਿਹਾ ਹੈ। ਲਗਭਗ ਸਾਰੇ ਭਾਰਤੀ ਦਰਸ਼ਨਾਂ ਦੀ ਇਹ ਇੱਕ ਮਨੌਤ ਹੈ ਕਿ ਮਨੁੱਖ ਨੂੰ ਤਿੰਨ ਪ੍ਰਕਾਰ ਦੇ ਦੁੱਖ ਜਾਂ ਕਸ਼ਟ ਹੋ ਸਕਦੇ ਹਨ। ਇੱਕ ਹੈ ਜੀ ਅਧਿਆਤਮਿਕਤਾ, ਅਧਿਵੈਦਿਕਾ ਅਤੇ ਅਧਿਭੌਤਿਕਾ, ਯਾਨੀ ਕਿ ਇੰਟਰਾ ਆਰਗੈਨਿਕ, ਐਕਸਟਰਾ ਆਰਗੈਨਿਕ ਤੇ ਸੁਪਰਨੈਚੁਰਲ। ਹੁਣ ਪਹਿਲੇ ਪ੍ਰਕਾਰ ਦੇ ਦੁੱਖ ਤੋਂ ਭਾਵ ਹੈ ਯਾਨੀ ਕਿ ਅਧਿਆਤਮਿਕਤਾ ਜਿਹੜੀ ਆ ਕਿ ਜਿਸ ਵਿੱਚ ਸਰੀਰ ਅਤੇ ਮਨ ਦੋਵਾਂ ਦੇ ਦੁੱਖ ਸ਼ਾਮਲ ਹੁੰਦੇ ਹਨ। Intra organic psycho physical cause ਜੋ ਇਹ ਲੈ ਕੇ ਚੱਲਦਾ, ਇਸ ਵਿੱਚ ਸਰੀਰਕ ਅਤੇ ਮਾਨਸਿਕ ਦੋਵੇਂ ਦੁੱਖ ਸ਼ਾਮਲ ਹਨ। ਦੂਸਰੇ ਜੋ ਅਧਿਵੈਦਿਕ ਦੁੱਖਾਂ ਵਿੱਚ ਹੋਰ ਮਨੁੱਖਾਂ, ਪਸ਼ੂਆਂ, ਪੰਛੀਆਂ ਆਦਿ ਦੁਆਰਾ ਪੈਦਾ ਕੀਤੇ ਦੁੱਖ ਸ਼ਾਮਲ ਹਨ। ਪਰ ਤੀਸਰੇ ਅਧਿਭੌਤਿਕ ਪੱਖ ਦੂਸਰੇ ਗ੍ਰਹਿ ਯਾਨੀ ਕਿ ਜੋ ਪਲੈਨਟਸ ਰਾਹੀਂ ਪੈਦਾ ਕੀਤੇ ਕੁਦਰਤੀ ਦੁੱਖ ਹਨ। ਉਹ ਹੈਗੇ ਆ ਨਹੀਂ ਹੈਗੇ ਇਹ ਤਾਂ ਮੈਂ ਨਹੀਂ ਕਰ ਰਿਹਾ, ਇਹ ਜੋ ਕਿਤਾਬਾਂ ਕਹਿ ਰਹੀਆਂ, ਜੋ ਇੰਡੀਅਨ ਫਿਲਾਸਫੀ ਕਹਿ ਰਹੀ ਹੈ ਕਿ ਜੋ ਗ੍ਰਹਿਆਂ ਦੇ ਦੁੱਖ ਨੇ, ਜਿਵੇਂ ਗ੍ਰਹਿ ਚਾਲਾਂ ਜਾਂ ਗ੍ਰਹਿਆਂ ਦਾ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਆਪਣੇ ਸਿਸਟਮ ਦੇ ਵਿੱਚ ਚੱਲਦਾ, ਉਹਨੂੰ ਵੀ ਇੱਕ ਇਹ ਦੁੱਖ ਮੰਨਦੇ ਨੇ, ਯਾਨੀ ਕਿ ਕੁਦਰਤੀ ਦੁੱਖ ਮੰਨਦੇ ਆ। ਹੁਣ ਸਾਂਖਿਆ ਦਰਸ਼ਨ ਇਹਨਾਂ ਦੁੱਖਾਂ ਬਾਰੇ ਵਧੇਰੇ ਵਿਚਾਰ ਕਰਦਾ ਹੈ। ਇਹਨਾਂ ਦੁੱਖਾਂ ਤੋਂ ਮਨੁੱਖ ਨੂੰ ਛੁਟਕਾਰਾ ਦਿਲਾਉਣਾ ਹੀ ਹਰ ਭਾਰਤੀ ਦਰਸ਼ਨ ਦਾ ਮੁੱਖ ਉਦੇਸ਼ ਰਿਹਾ ਹੈ ਤੇ ਇਸ ਛੁਟਕਾਰੇ ਨੂੰ ਜਾਂ ਇਸ ਨੂੰ ਦੂਸਰੇ ਪਾਸੇ ਮੋੜਨ ਲਈ ਜਾਂ ਇਹਦੀ ਕੰਪਲੀਟ ਸਜੈਸ਼ਨ ਲਈ ਭਾਰਤੀ ਜਿਹੜੀ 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 ਪ੍ਰਕਿਰਿਆ ਵਾ ਉਹਨੂੰ ਭਾਰਤੀ ਦਰਸ਼ਨ ਦੇ ਵਿੱਚ ਸਮਮ ਬੋਨਮ ਕਹਿੰਦੇ ਹਨ। ਇਸ ਦੇ ਹਰ ਦਰਸ਼ਨ ਨੇ ਵੱਖ-ਵੱਖ ਨਾਮ ਜਿਵੇਂ ਮੋਕਸ਼, ਮੁਕਤੀ, ਅਪਵਰਗ, ਪਰਮ ਪੁਰਸ਼ਾਰਥ, ਨਿਰਵਾਣ, ਕੈਵਲਿਆ ਆਦਿ ਨਾਂ ਰੱਖਿਆ। ਇਹਨਾਂ ਦੀ ਪ੍ਰਾਪਤੀ ਲਈ ਭਾਰਤੀ ਦਰਸ਼ਨ ਵਿੱਚ ਕਰਮਾਂ ਨੂੰ ਪ੍ਰਧਾਨ ਮੰਨਿਆ ਜਾਂਦਾ ਕਿ ਇਨਸਾਨ ਜੋ ਕਰਮ ਕਰਦਾ ਉਸ ਤਰ੍ਹਾਂ ਦੇ ਦੁੱਖ ਪਾਉਂਦਾ। ਇਸ ਕਰਕੇ ਚੰਗੇ ਕਰਮ ਕਰਨ ਵਾਸਤੇ ਕਿਹਾ ਜਾਂਦਾ। ਉਹ ਅਸੀਂ ਚੰਗੇ ਕਰਦੇ ਹਾਂ ਜਾਂ ਨਹੀਂ ਕਰਦੇ ਉਹ ਗੱਲ ਵੱਖਰੀ।
ਹੁਣ ਗਿਆਨ, ਭਗਤੀ ਅਤੇ ਕਰਮ ਦਾ ਸੁਮੇਲ ਹੈ ਸਾਡੀ ਜੋ ਇੰਡੀਅਨ ਫਿਲਾਸਫੀ ਹੈ। ਭਾਰਤੀ ਦਰਸ਼ਨ ਦੀ ਇੱਕ ਹੋਰ ਮਹੱਤਵਪੂਰਨ ਵਿਸ਼ੇਸ਼ਤਾ ਇਹ ਹੈ ਕਿ ਇਸ ਵਿੱਚ ਸੱਚਾਈ ਲਈ ਗਿਆਨ, ਭਗਤੀ ਅਤੇ ਕਰਮ ਤਿੰਨਾਂ ਨੂੰ ਇੱਕੋ ਸਮਾਨ ਉਪਯੋਗੀ ਮੰਨਿਆ ਗਿਆ ਹੈ। ਇਹੋ ਹੀ ਕਾਰਨ ਆ ਕਿ ਪੱਛਮੀ ਦਰਸ਼ਨ ਤੋਂ, ਸਾਡੀ ਜਿਹੜੀ ਵੈਸਟਰਨ ਫਿਲਾਸਫੀ ਤੋਂ ਸਾਡੀ ਇੰਡੀਅਨ ਫਿਲਾਸਫੀ ਕੁਝ ਅਲੱਗ ਹੈਗੀ, ਕਿਉਂਕਿ ਉੱਥੇ ਕਰਮ ਨਾਲੋਂ ਗਿਆਨ ਤੇ ਵਧੇਰੇ ਜ਼ੋਰ ਦਿੱਤਾ ਗਿਆ। ਉਹ ਲੋਕ ਜਿਹੜੇ ਵੈਸਟਰਨ, ਅਤੇ ਭਗਤੀ ਨੂੰ ਬੇਅਰਥ ਮੰਨਿਆ ਗਿਆ। ਵੇਦ ਅਤੇ ਉਪਨਿਸ਼ਦਾਂ ਵਿੱਚ ਸੱਚਾਈ ਲਈ ਯੋਗ ਭਾਵ ਜੁੜਨਾ ਬਹੁਤ ਹੀ ਜ਼ਰੂਰੀ ਮੰਨਿਆ ਗਿਆ। ਇਸੇ ਲਈ ਤਿੰਨ ਵਿਭਿੰਨ ਸਾਧਨ ਵੀ ਦੱਸੇ ਗਏ ਹਨ, ਜਿਨ੍ਹਾਂ ਨੂੰ ਅਸੀਂ ਕ੍ਰਮਵਾਰ ਗਿਆਨ ਯੋਗ, ਭਗਤੀ ਯੋਗ ਅਤੇ ਕਰਮ ਯੋਗ ਕਿਹਾ ਜਾਂਦਾ ਹੈ। ਇਹ ਤਿੰਨੋਂ ਸੱਚਾਈ ਪ੍ਰਾਪਤੀ ਦੀ ਪ੍ਰਕਿਰਿਆ ਵਿੱਚ ਵਿਭਿੰਨ ਯਾਨੀ ਕਿ ਪੜਾਅ ਹਨ, ਜੋ ਇੱਕ ਦੂਸਰੇ ਤੇ ਨਿਰਭਰ ਹਨ। ਸਭ ਤੋਂ ਵੱਧ ਜ਼ਰੂਰੀ ਹੈ ਗਿਆਨ। ਉਸੇ ਦੇ ਆਧਾਰਿਤ ਕੋਈ ਕਰਮ ਭਗਤੀ ਨਾਲ ਕੀਤਾ ਜਾ ਸਕਦਾ ਹੈ। ਯਾਨੀ ਕਿ ਭਗਤੀ ਵਾਸਤੇ ਵੀ ਪਹਿਲਾਂ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਪਰ ਕੇਵਲ ਗਿਆਨ ਕਾਫੀ ਨਹੀਂ, ਉਸ ਨੂੰ ਸਾਰਥਕ ਕਰਨ ਲਈ ਕਰਮ ਅਤੇ ਭਗਤੀ ਵੀ ਬਹੁਤ ਜ਼ਰੂਰੀ ਦੱਸੀ ਗਈ ਹੈ। ਹੁਣ ਇਹ ਜੀਵਨ ਅਤੇ ਸਮਾਜ ਦੇ ਨਜ਼ਦੀਕ ਹੈ। ਭਾਰਤੀ ਦਰਸ਼ਨ ਉੱਕਾ ਹੀ ਸਿਧਾਂਤਕ ਨਹੀਂ ਹੈ। ਇਸ ਵਿਚਲੇ ਲਗਭਗ ਸਾਰੇ ਸਿਧਾਂਤ ਪਹਿਲੇ ਵਿਵਹਾਰਕ ਪਰਿਸਥਿਤੀਆਂ ਤੋਂ ਪਰਖੇ ਜਾਂਦੇ ਹਨ ਅਤੇ ਫਿਰ ਉਹਨਾਂ ਨੂੰ ਸਿਧਾਂਤ ਦਾ ਦਰਜਾ ਦਿੱਤਾ ਜਾਂਦਾ ਹੈ। ਇਹ ਸਿਧਾਂਤ ਜ਼ਿਆਦਾਤਰ ਮਨੁੱਖ ਤੇ ਕੇਂਦਰਿਤ ਹੁੰਦੇ ਹਨ। ਭਾਰਤੀ ਦਰਸ਼ਨ ਆਪਣੀ ਹਰ ਵਿਚਾਰਧਾਰਾ ਵਿੱਚ ਮਨੁੱਖ, ਇਸ ਦੇ ਜੀਵਨ, ਸਮਾਜ ਅਤੇ ਇਸ ਅੰਦਰਲੇ ਆਤਮਗਤ ਤੱਤ ਨੂੰ ਮਹੱਤਵਪੂਰਨ ਮੰਨਦਾ ਹੈ। ਜਿਵੇਂ ਜੈਨ ਦਰਸ਼ਨ, ਬੁੱਧ ਦਰਸ਼ਨ ਵੀ ਮਨੁੱਖੀ ਜੀਵਨ ਨੂੰ ਬਿਹਤਰ ਬਣਾਉਣਾ ਆਪਣਾ ਪਰਮ ਲਕਸ਼ ਮੰਨਦੇ ਹਨ। ਇਸੇ ਤਰ੍ਹਾਂ ਨਿਆਏ, ਵੇਦਾਂਤ, ਯੋਗ ਦਰਸ਼ਨ ਅਤੇ ਸਿੱਖ ਦਰਸ਼ਨ ਸਭ ਮਨੁੱਖੀ ਸਮੱਸਿਆਵਾਂ ਨੂੰ ਹੱਲ ਕਰਨਾ ਆਪਣਾ ਉਦੇਸ਼ ਮੰਨਦੇ ਹਨ। ਇਸੇ ਤਰ੍ਹਾਂ ਸ਼੍ਰੀਮਦ ਭਗਵਤ ਗੀਤਾ ਮਨੁੱਖ ਅਤੇ ਇਸ ਦੇ ਪਰਮ ਲਕਸ਼ ਨੂੰ ਦਰਸਾਉਂਦੀ ਹੈ। ਅਸਲ ਵਿੱਚ ਭਾਰਤੀ ਦਰਸ਼ਨ ਜਨ ਜੀਵਨ ਦਾ ਦਰਸ਼ਨ ਹੈ। ਇਸ ਦੇ ਨਾਲ ਭਾਰਤੀ ਦਰਸ਼ਨ ਸਮਾਜ ਨੂੰ ਮਨੁੱਖਤਾ ਅਤੇ ਪਰਮ ਸੱਚਾਈ ਦਾ ਆਧਾਰ ਮੰਨਦਾ ਹੈ।
ਬੁੱਧ ਦਰਸ਼ਨ, ਸ਼੍ਰੀਮਦ ਭਗਵਤ ਗੀਤਾ, ਵੇਦਾਂਤ ਅਤੇ ਚਾਰਵਾਕ ਵਰਗੇ ਦਰਸ਼ਨਾਂ ਨੂੰ ਸਮਾਜ ਸੁਧਾਰਕ ਸਿਧਾਂਤਾਂ ਦਾ ਨਾਮ ਦੇ ਸਕਦੇ ਹਾਂ, ਕਿਉਂਕਿ ਇਹਨਾਂ ਦੇ ਵਿਚਾਰ ਅਨੁਸਾਰ ਮਨੁੱਖੀ ਜੀਵਨ ਅਤੇ ਪਰਮ ਸਚਾਈ ਸਹੀ ਸਮਾਜਿਕ ਢਾਂਚੇ ਤੋਂ ਬਿਨਾਂ ਅਧੂਰੇ ਹਨ। ਆਧੁਨਿਕ ਦਰਸ਼ਨ ਦੇ ਸਿੱਖ ਦਰਸ਼ਨ ਵਿੱਚ ਇਹ ਅੰਸ਼ ਵਧੇਰੇ ਉੱਭਰ ਕੇ ਆਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਾਹੀਂ ਚਲਾਈ ਗਈ ਪਰੰਪਰਾ ਵਿੱਚ ਹਰ ਪੱਖੋਂ ਸਮਾਜ ਨੂੰ ਪਹਿਲ ਦਿੱਤੀ ਗਈ ਹੈ ਅਤੇ ਇਹ ਪਰੰਪਰਾ ਅੱਜ ਵੀ ਸਿੱਖ ਕੌਮ ਰਾਹੀਂ ਦੁਨੀਆ ਨੂੰ ਉਪਦੇਸ਼ ਦਿੰਦੀ ਹੈ। ਮੋਕਸ਼ ਜੀਵਨ ਦਾ ਪਰਮ ਉਦੇਸ਼, ਯਾਨੀ ਕਿ ਮੁਕਤੀ ਜਿਹਨੂੰ ਅਸੀਂ ਕਹਿੰਦੇ ਹਾਂ। ਭਾਰਤੀ ਦਰਸ਼ਨ ਆਦਰਸ਼ਵਾਦੀ ਹੋਣ ਕਾਰਨ ਨੈਤਿਕ ਸਿਧਾਂਤ ਨੂੰ ਆਧਾਰ ਮੰਨ ਕੇ ਚੱਲਦਾ ਹੈ। ਭਾਰਤੀ ਸਮਾਜਿਕ ਜੀਵਨ ਵਿੱਚ ਮਨੂ ਰਾਹੀਂ ਮਨੁੱਖ ਦੇ ਜੀਵਨ ਦੇ ਚਾਰ ਪ੍ਰਮੁੱਖ ਉਦੇਸ਼ ਦੱਸੇ ਗਏ ਹਨ, ਜਿਨ੍ਹਾਂ ਨੂੰ ਪੁਰਸ਼ਾਰਥਾ ਦਾ ਨਾਮ ਦਿੱਤਾ ਗਿਆ ਹੈ। ਇਹਨਾਂ ਵਿੱਚੋਂ ਪਹਿਲੇ ਤਿੰਨ ਹਨ ਧਰਮ, ਅਰਥ ਅਤੇ ਕਾਮ। ਇਹਨਾਂ ਨੂੰ ਤ੍ਰਿਵਰਗ ਦਾ ਨਾਮ ਦਿੱਤਾ ਗਿਆ ਹੈ ਅਤੇ ਆਖਰੀ ਹੈ ਮੋਕਸ਼ ਨੂੰ ਪਰਮ ਪੁਰਸ਼ਾਰਥ ਜਾਂ ਅਪਵਰਗ ਕਹਿੰਦੇ ਹਨ। ਇਹ ਚਾਰੋਂ ਮਨੁੱਖੀ ਜੀਵਨ ਲਈ ਬਹੁਤ ਜ਼ਰੂਰੀ ਦੱਸੇ ਗਏ ਹਨ ਅਤੇ ਇਹਨਾਂ ਦੀ ਪ੍ਰਾਪਤੀ ਅਤੇ ਇਹਨਾਂ ਵਿੱਚ ਕੁਸ਼ਲਤਾ ਮਨੁੱਖ ਦਾ ਉਦੇਸ਼। ਇਹਨਾਂ ਨੂੰ ਜਾਂ ਇਹਨਾਂ ਵਿੱਚ ਮੋਕਸ਼ ਨੂੰ ਪਰਮ ਪੁਰਸ਼ਾਰਥ ਇਸ ਲਈ ਕਿਹਾ ਗਿਆ ਹੈ ਕਿਉਂਕਿ ਭਾਰਤੀ ਦ੍ਰਿਸ਼ਟੀਕੋਣ ਅਨੁਸਾਰ ਮਨੁੱਖ ਅਤੇ ਸੰਸਾਰ ਦੀ ਸੱਤਾ ਦੀ ਜਿਹੜੀ ਅਸਲੀਅਤ ਅਧਿਆਤਮਕ ਹੈ। ਇਸ ਲਈ ਆਪਣੇ ਸਰੂਪ ਦੇ ਅਸਲੀ ਤੱਤ ਨੂੰ ਪ੍ਰਾਪਤ ਕਰਨਾ ਜਾਂ ਉਸ ਤੱਕ ਪਹੁੰਚਣਾ ਹਰ ਮਨੁੱਖ ਦਾ ਪਰਮ ਉਦੇਸ਼, ਯਾਨੀ ਕਿ ਅਲਟੀਮੇਟ ਐਂਡ ਹੈ। ਅਸਲੀਅਤ ਕੇਵਲ ਅਧਿਆਤਮਕ ਹੈ, ਬਾਕੀ ਸਭ ਦਿਖਾਵਾ ਜਾਂ ਮਾਇਆ ਹੈ। ਜੀਵਨ ਦੇ ਇਸ ਪਰਮ ਉਦੇਸ਼ ਪ੍ਰਾਪਤੀ ਨੂੰ ਲਗਭਗ ਸਾਰੇ ਭਾਰਤੀ ਦਰਸ਼ਨਾਂ ਨੇ ਸਹੀ ਮੰਨਿਆ ਹੈ। ਇਸ ਨੂੰ ਆਮ ਤੌਰ ਤੇ ਮੋਕਸ਼ ਕਹਿੰਦੇ ਹਨ। ਮੋਕਸ਼ ਇੱਕ ਸੰਸਕ੍ਰਿਤ ਸ਼ਬਦ ਹੈ ਜਿਸ ਦਾ ਅਰਥ ਹੈ ਮੁਕਤੀ। ਭਾਰਤੀ ਪਰੰਪਰਾਵਾਂ ਵਿੱਚ ਜਨਮ ਮਰਨ ਦੇ ਵਿਚਾਰ ਵਿੱਚ ਵਿਸ਼ਵਾਸ ਕੀਤਾ ਜਾਂਦਾ ਹੈ ਅਤੇ ਇਸ ਜਨਮ ਮਰਨ ਦੇ ਚੱਕਰ ਤੋਂ ਮੁਕਤੀ ਪ੍ਰਾਪਤ ਕਰਨਾ ਮੋਕਸ਼ ਹੈ। ਇਹ ਪ੍ਰਾਪਤੀ ਮਨੁੱਖੀ ਜੀਵਨ ਵਿੱਚ ਸਭ ਤੋਂ ਵੱਧ ਮੁੱਲਵਾਨ ਅਤੇ ਮਹੱਤਵਪੂਰਨ ਹੈ।
ਕਿਉਂਕਿ ਇਸ ਵਿੱਚ ਜਨਮ ਮਰਨ ਦੇ ਚੱਕਰ ਤੋਂ ਮੁਕਤੀ ਤੋਂ ਇਲਾਵਾ ਸਭ ਪ੍ਰਕਾਰ ਦੇ ਦੁੱਖਾਂ ਅਤੇ ਕਲੇਸ਼ਾਂ ਤੋਂ ਛੁਟਕਾਰਾ ਮਿਲਦਾ ਹੈ ਅਤੇ ਨਾਲ ਹੀ ਉਸ ਪਰਮ ਬ੍ਰਹਮਾ ਦੀ ਪ੍ਰਾਪਤੀ ਹੁੰਦੀ ਹੈ। ਕੇਵਲ ਚਾਰਵਾਕ ਇਸ ਵਿਚਾਰ ਤੋਂ ਇਨਕਾਰ ਕਰਦਾ ਹੈ। ਬਾਕੀ ਸਭ ਦਰਸ਼ਨ ਇਸ ਨੂੰ ਮੰਨ ਕੇ ਚੱਲਦੇ ਹਨ। ਵੇਦਾਂ ਅਤੇ ਉਪਨਿਸ਼ਦਾਂ ਵਿੱਚ ਇਸ ਨੂੰ ਮੋਕਸ਼ ਜਾਂ ਮੁਕਤੀ ਕਿਹਾ ਗਿਆ ਹੈ। ਬੁੱਧ ਦਰਸ਼ਨ ਦੇ ਵਿੱਚ ਨਿਰਵਾਣ, ਜੈਨ ਦਰਸ਼ਨ ਦੇ ਵਿੱਚ ਕੈਵਲਿਆ, ਸਾਂਖਿਆ ਵਿੱਚ ਯੋਗ, ਅਪਵਰਗ ਅਤੇ ਸਿੱਖ ਦਰਸ਼ਨ ਵਿੱਚ ਜੋਤੀ ਜੋਤ ਸਮਾਉਣਾ ਕਿਹਾ ਗਿਆ ਹੈ, ਯਾਨੀ ਕਿ ਜੋਤ ਦਾ ਜੋਤ ਵਿੱਚ ਸਮਾਉਣਾ ਕਿਹਾ ਗਿਆ ਹੈ। ਅੱਜ ਆਪਾਂ ਇਸ ਬਾਰੇ ਗੱਲ ਕੀਤੀ ਹੈ। ਕੱਲ੍ਹ ਨੂੰ ਇਹਦੇ ਹੋਰ ਜੋ ਰਹਿੰਦੇ ਪੱਖ ਨੇ, ਉਹਨਾਂ ਤੇ ਥੋੜ੍ਹੀ ਗੱਲ ਕਰਾਂਗੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।